ਜੋ ਦੇਸ਼ ਦੇ ਵਿੱਚ ਤਾਨਾਸ਼ਾਹੀ ਚੱਲ ਰਹੀ ਹੈ, ਉਸ ਦੇ ਖਿਲਾਫ ਭੁੱਖ ਹੜਤਾਲ ਦੇ ਤੌਰ ਤੇ ਉਹਨਾਂ ਸਰਕਾਰਾਂ ਨੂੰ, ਉਹਨਾਂ ਤਾਨਾਸ਼ਾਹਾਂ ਨੂੰ ਸੁਨੇਹਾ ਦੇਣ ਲਈ ਅੱਜ ਇੱਥੇ ਇਕੱਠੇ ਹੋਏ। ਇੱਥੇ ਆਏ ਹਾਂ ਤੇ ਜੀ ਆਇਆਂ ਵੀ ਕਹਿਣਾ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਕੋਈ ਸ਼ਕਤੀ ਪ੍ਰਦਰਸ਼ਨ ਕਰਨ ਨਹੀਂ ਆਏ, ਅੱਜ ਇੱਥੇ ਕੋਈ ਰਾਜਨੀਤਿਕ ਤਾਕਤ ਦਿਖਾਉਣ ਨਹੀਂ ਆਏ, ਆਪ ਆਏ ਹੈ। ਇੱਥੇ ਕੋਈ ਦਿਹਾੜੀ ਤੇ ਨਹੀਂ ਲਿਆਂਦੇ ਗਏ, ਕੋਈ ਲਾਲਚ ਦੇ ਕੇ ਨਹੀਂ ਲਿਆਂਦੇ ਗਏ, ਕਿਉਂਕਿ ਕਾਜ਼, ਜਿਹੜਾ ਕਾਰਨ ਹੈ, ਉਹ ਬਹੁਤ ਵੱਡਾ ਹੈ। ਅੱਜ ਹਰ ਇੱਕ ਸੁਚੇਤ ਨਾਗਰਿਕ ਨੂੰ, ਪੜ੍ਹੇ ਲਿਖੇ ਨਾਗਰਿਕ ਨੂੰ, ਦੇਸ਼ ਨੂੰ ਪਿਆਰ ਕਰਨ ਵਾਲੇ ਦੇਸ਼ ਭਗਤ ਲੋਕਾਂ ਨੂੰ ਇਸ ਗੱਲ ਦਾ ਡਰ ਸਤਾ ਰਿਹਾ ਹੈ ਕਿ ਲੋਕਤੰਤਰ ਦਾ ਕੀ ਬਣੂਗਾ, ਡਾਕਟਰ ਭੀਮ ਰਾਓ ਅੰਬੇਦਕਰ
ਜੀ, ਬਾਬਾ ਸਾਹਿਬ ਦਾ ਲਿਖੇ ਹੋਏ ਸੰਵਿਧਾਨ ਦਾ ਕੀ ਬਣੂਗਾ। ਅੱਜ ਆਪਾਂ ਉਸੇ ਧਰਤੀ ਤੇ ਖੜੇ ਆ, ਉਸੇ ਯੋਧੇ ਦੇ ਮਿਊਜ਼ੀਅਮ 'ਚ, ਉਸੇ ਯੋਧੇ ਦੇ ਪਿੰਡ 'ਚ, ਜਿਸ ਨੇ ਅੱਜ ਤੋਂ ਲਗਭਗ 1931 'ਚ ਤਾਂ ਫਾਂਸੀ ਹੋਈ ਸੀ, ਲਓ ਵੀ ਲਗਭਗ ਕੋਈ 95 ਸਾਲ, 90 ਤੋਂ
95 ਸਾਲ ਪਹਿਲਾਂ ਇਹ ਗੱਲ ਕਹਿਤੀ ਸੀ।
ਸ਼ਹੀਦ ਆਜ਼ਮ ਭਗਤ ਸਿੰਘ ਨੇ ਲਿਖਿਆ, ਕਹਿੰਦੇ ਮੈਨੂੰ ਇਸ ਗੱਲ ਦਾ ਕੋਈ ਡਰ ਨਹੀਂ ਜਾਂ ਮੈਨੂੰ ਕੋਈ ਚਿੰਤਾ ਨਹੀਂ ਕਿ ਆਜ਼ਾਦੀ ਆਊਗੀ ਜਾਂ ਨਾ। ਕੋਈ ਸ਼ੰਕਾ ਨਹੀਂ ਸੀ ਸ਼ਹੀਦ ਆਜ਼ਮ ਦੇ ਮਨ ਦੇ ਵਿੱਚ ਕਿ ਦੇਸ਼ ਆਜ਼ਾਦ ਹੋਊਗਾ ਜਾਂ ਨਾ। ਉਹ ਕਹਿੰਦੇ ਆਜ਼ਾਦੀ ਤਾਂ ਆਉਣੀ ਓ ਆਉਣੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਪਰ ਸ਼ਹੀਦ ਆਜ਼ਮ ਅੱਗੇ ਇਹ ਵੀ ਲਿਖਦੇ ਨੇ, ਉਹ ਕਹਿੰਦੇ ਮੈਨੂੰ ਡਰ ਤੇ ਚਿੰਤਾ ਇਸ ਗੱਲ ਦੀ ਹੈ, ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਜਾਊਗਾ। ਔਰ ਬਿਲਕੁਲ ਸਹੀ ਉਹਨਾਂ ਦੀ ਚਿੰਤਾ ਤੇ ਉਹਨਾਂ ਦਾ ਡਰ ਸਾਬਤ ਹੋ ਗਿਆ। ਅੰਗਰੇਜ਼ ਗਏ, ਕਾਲੇ ਅੰਗਰੇਜ਼ ਆ ਗਏ, ਆ ਸਾਡੇ ਵਾਲੇ ਅੰਗਰੇਜ਼ ਆ ਗਏ, ਆ ਦੇਸੀ ਅੰਗਰੇਜ਼ ਆ ਗਏ, ਇਹ ਲੁੱਟਣ ਲੱਗ ਗਏ। ਲੁੱਟਣ ਤੋਂ ਬਾਅਦ ਜੇ ਕੋਈ ਆਵਾਜ਼ ਉਠਾਉਂਦਾ, ਕੁੱਟਣ ਲੱਗ ਗਏ।
ਤੇ ਫਿਰ ਜੇਲ੍ਹਾਂ 'ਚ ਬੰਦ ਕਰਨ ਲੱਗ ਗਏ। ਵਿਰੋਧੀ ਪਾਰਟੀਆਂ ਦੀਆਂ ਆਵਾਜ਼ਾਂ ਨੂੰ ਵੱਖ-ਵੱਖ ਤਰੀਕਿਆਂ ਨਾਲ ਬੰਦ ਕਰਨ ਲੱਗ ਗਏ, ਲਾਲਚ ਦੇ ਕੇ ਜਾਂ ਡਰਾ ਕੇ ਜਾਂ ED, CBI, income tax, NIA, ਪਤਾ ਨਹੀਂ ਕਿਹਦੇ ਕਿਹਦੇ ਡਰ ਛਾਪੇ ਮਰਵਾ ਕੇ ਚੁੱਪ ਕਰਾਉਣ ਲੱਗ ਗਏ। ਤਾਂ ਅੱਜ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੀ ਆਤਮਾ ਤੜਫਦੀ ਹੋਣੀ ਕਿ ਐਸ ਆਜ਼ਾਦੀ ਵਾਸਤੇ 23 ਸਾਲ ਦੀ ਉਮਰ 'ਚ ਫਾਂਸੀ ਦੇ ਰੱਸੇ ਚੁੰਮੇ ਸੀ, ਕਿ ਐਸ ਆਜ਼ਾਦੀ ਵਾਸਤੇ 17.5 ਸਾਲ ਦੀ ਉਮਰ 'ਚ ਘਰ ਛੱਡਿਆ ਸੀ। ਇਸ ਗੱਲ ਦਾ ਜਵਾਬ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਪੁੱਛਣਗੀਆਂ ਕਿ ਇਹਦਾ ਜਵਾਬ ਕੀ ਦਿਓਗੇ? ਅੰਗਰੇਜ਼ਾਂ ਵੇਲੇ ਸ਼ਹੀਦ ਭਗਤ ਸਿੰਘ ਜਦੋਂ ਜੇਲ੍ਹ 'ਚ ਸੀਗੇ ਤਾਂ ਉਹ ਜੇਲ੍ਹ 'ਚੋਂ ਬੋਲਦੇ ਸੀ, ਆਪ ਖੁਦ ਵਕੀਲ ਆਪਣੇ ਆਪ ਬਣੇ ਸੀ। ਉੱਥੇ ਮੀਡੀਆ ਲਾਅ ਹੁੰਦਾ ਸੀ, ਮੀਡੀਆ ਦੀ ਐਂਟਰੀ ਹੁੰਦੀ ਸੀ, ਜੋ ਬੋਲਦੇ ਸੀ ਅਗਲੇ ਦਿਨ ਦੇ ਹਿੰਦੀ, ਉਰਦੂ ਤੇ ਇੰਗਲਿਸ਼ ਦੇ ਸਾਰੇ ਅਖਬਾਰਾਂ 'ਚ ਛਪਦਾ ਸੀ। ਅੱਜ ਛਪਾ ਕੇ ਦਿਖਾ ਸਕਦੇ ਹੋ? ਅੱਜ ਕੋਈ ਖਬਰ ਹੀ ਨਹੀਂ ਆਉਣ ਦਿੰਦੇ ਬਾਹਰ, ਜਿਹੜੀ ਮਨਪਸੰਦ ਖਬਰ ਹੋਵੇ ਉਹੀ ਆਉਂਦੀ ਹੈ ਬਸ। ਜੇ ਕੋਈ ਵਿਰੁੱਧ ਬੋਲ ਪਿਆ ਖਬਰ ਨਹੀਂ ਆਉਂਦੀ। ਆਜ਼ਾਦ ਪਹਿਲਾਂ ਸੀ ਜਾਂ ਆਜ਼ਾਦ ਹੋਣਾ ਫਿਰ? ਬਹੁਤ ਸਾਰੇ ਬਜ਼ੁਰਗ ਮੈਨੂੰ ਕਈ ਵਾਰੀ ਮਿਲਦੇ ਆ, ਉਮਰਾਂ ਤਾਂ ਹੋ ਗਈਆਂ ਉਹਨਾਂ ਦੀਆਂ 90-90 ਸਾਲ, ਪਰ ਉਹ ਇਹ ਕਹਿੰਦੇ ਆ, ਪੁੱਤ ਕਦੇ ਸਟੇਜ ਤੇ ਮੌਕਾ ਮਿਲਿਆ ਸਾਡੇ ਵੱਲੋਂ ਬੋਲ ਦੀਂ ਕਿ ਇਹਦੇ ਨਾਲੋਂ ਤਾਂ ਅੰਗਰੇਜ਼ਾਂ ਦਾ ਰਾਜ ਹੀ ਚੰਗਾ ਸੀ। ਔਰ ਮੇਰਾ ਰੋਮ ਰੋਮ ਕੰਬ ਉੱਠਦਾ ਉਦੋਂ ਜਦੋਂ ਮੈਂ ਇਹ ਗੱਲ ਸੁਣਦਾ ਕਿ ਬਜ਼ੁਰਗ ਕਹਿੰਦੇ ਇਹਦੇ ਨਾਲੋਂ ਤਾਂ ਅੰਗਰੇਜ਼ਾਂ ਦਾ ਰਾਜ ਹੀ ਚੰਗਾ ਸੀ। ਫਿਰ ਮੈਂ ਸੋਚਦਾ ਕਿ ਅਸੀਂ ਫਿਰ ਕਰਤਾਰ ਸਿੰਘ ਸਰਾਭੇ ਵਰਗੇ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਵਰਗੇ, ਮਦਨ ਲਾਲ ਢੀਂਗਰਾ ਵਰਗੇ, ਅਸੀਂ ਹੀਰੇ ਕਿਉਂ ਗਵਾ ਲਏ ਫਿਰ? ਜੇ ਅੰਗਰੇਜ਼ਾਂ ਦਾ ਰਾਜ ਨੂੰ ਚੰਗਾ ਕਹਿਣਾ ਸੀ ਜਾਂ ਚੰਗਾ ਕਹਾਉਣਾ ਸੀ, ਫਿਰ ਉਹਨਾਂ ਦੇ ਫਾਂਸੀ ਚੜਨ ਦਾ ਕੀ ਫਾਇਦਾ ਹੋਇਆ? ਉਹ ਵੀ 90 90, 95 95 ਸਾਲ ਦੀਆਂ ਉਮਰਾਂ ਭੋਗ ਲੈਂਦੇ ਫਿਰ। ਕੋਈ ਆਮ ਘਰਾਂ ਤੋਂ ਤਾਂ ਹੈ ਨਹੀਂ ਸੀ, ਸਰਦੇ ਪੁੱਜਦੇ ਘਰਾਂ ਤੋਂ ਸੀ ਉਹ ਸਾਰੇ। ਸੋ ਅੱਜ ਦੇਸ਼ ਦਾ ਲੋਕਤੰਤਰ ਖਤਰੇ 'ਚ ਹੈ, ਡੈਮੋਕ੍ਰੇਸੀ ਖਤਰੇ 'ਚ ਹੈ ਔਰ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਕੁਰਬਾਨੀ ਖਤਰੇ 'ਚ ਹੈ, ਕਿਉਂਕਿ ਕੁਰਬਾਨੀ ਦੇ ਕੇ ਹੀ ਤਾਂ ਡੈਮੋਕ੍ਰੇਸੀ ਲਈ ਸੀ ਨਾ। ਵਿਆਹ ਸ਼ਾਦੀਆਂ, ਗਿੱਧੇ ਭੰਗੜੇ ਤਾਂ ਅੰਗਰੇਜ਼ਾਂ ਦੇ ਰਾਜ ਵੇਲੇ ਵੀ ਹੁੰਦੇ ਸੀ, ਸਾਹ ਵੀ ਉਦੋਂ ਲੋਕ ਲੈਂਦੇ ਸੀ। ਫਰਕ ਕੀ ਸੀਗਾ? ਅੰਗਰੇਜ਼ ਵੋਟਾਂ ਨਹੀਂ ਪੈਣ ਦਿੰਦੇ ਸੀ, ਅੰਗਰੇਜ਼ ਵੋਟਾਂ ਨਹੀਂ ਪੈਣ ਦਿੰਦੇ ਸੀ, ਸਿੱਧੇ ਹੀ ਵਾਇਸਰਾਏ ਅਪੁਆਇੰਟ ਕਰਦੇ ਸੀ, ਆਪ ਹੀ ਫੈਸਲੇ ਕਰਦੇ ਸੀ। ਤੇ ਭਗਤ ਸਿੰਘ ਹੋਰਾਂ ਦੀ ਲੜਾਈ ਕੀ ਸੀ? ਕਿ ਤੁਸੀਂ ਆਪਣੇ ਮੁਲਕ ਜਾਓ, ਇਹ ਦੇਸ਼ ਸਾਡਾ ਹੈ, ਅਸੀਂ ਵੋਟਾਂ ਪਾ ਕੇ ਆਪਣੇ ਲੀਡਰ ਆਪ ਚੁਣਿਆ ਕਰਾਂਗੇ। ਆਹ ਲੜਾਈ ਸੀ।
ਇਸੇ ਲੜਾਈ ਦੇ ਦੌਰਾਨ ਉਹਨਾਂ ਨੂੰ ਫਾਂਸੀ ਹੋਈ। ਕੁਰਬਾਨੀ ਤੋਂ ਬਾਅਦ ਆਜ਼ਾਦੀ ਆ ਗਈ,
ਦੇਸ਼ 'ਚ ਵੋਟਾਂ ਪੈਣ ਲੱਗ ਗਈਆਂ ਤੇ ਵੋਟਾਂ ਪੈਣ ਲੱਗ ਗਈਆਂ, ਡੈਮੋਕ੍ਰੇਸੀ ਹੋ ਗਈ। ਤੇ ਅੱਜ ਉਹ ਡੈਮੋਕ੍ਰੇਸੀ ਖਤਰੇ 'ਚ ਹੈ, ਮਤਲਬ ਫਿਰ ਸ਼ਹੀਦ ਆਜ਼ਮ ਭਗਤ ਸਿੰਘ ਉਹਨਾਂ ਦੀ ਕੁਰਬਾਨੀ ਖਤਰੇ 'ਚ ਹੈ।
ਇਹ ਮਾਲਕ ਬਣ ਕੇ ਬਹਿ ਗਏ ਦੇਸ਼ ਦੇ। ਇਹ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀਆਂ ਝਾਕੀਆਂ 26 ਜਨਵਰੀ ਤੇ 15 ਅਗਸਤ ਚੋਂ ਮੱਖਣ ਚੋਂ ਵਾਲ ਵਾਂਗ ਕੱਢ ਕੇ ਮਾਰਦੇ ਆ। ਇਹ ਨਹੀਂ ਸਾਨੂੰ ਚਾਹੀਦੇ ਜੀ, ਸਾਨੂੰ ਤਾਂ ਆਪਦੀ ਮਨਪਸੰਦ ਦੀਆਂ ਝਾਕੀਆਂ ਚਾਹੀਦੀਆਂ ਨੇ।
ਕਮਾਲ ਹੈ। ਇਹ ਕੌਣ ਆ ਗਏ ਸ਼ਹੀਦਾਂ ਦੀ ਕੁਰਬਾਨੀ ਨੂੰ ਰਿਜੈਕਟ ਕਰਨ ਵਾਲੇ? ਇਹ ਕੌਣ ਆ ਗਏ ਆਪਣੀ ਮਨਪਸੰਦ ਦੀਆਂ ਝਾਕੀਆਂ ਆਜ਼ਾਦੀਆਂ ਦੇ ਦਿਹਾੜਿਆਂ ਤੇ ਦਿਖਾਉਣ ਵਾਲੇ? ਇਹ ਗਲਤਫਹਿਮੀ ਚ ਨੇ। ਅਰਵਿੰਦ ਕੇਜਰੀਵਾਲ ਜੀ ਦੇਸ਼ ਭਗਤ ਨੇ,
ਇਮਾਨਦਾਰ ਨੇ, ਉਹਨਾਂ ਨੇ ਬਹੁਤ ਵੱਡੀ ਅਫਸਰੀ ਛੱਡੀ ਹੈ, ਉਹਨਾਂ ਨੇ ਬਹੁਤ ਵੱਡਾ ਰੁਤਬਾ ਛੱਡਿਆ। ਉਹਨਾਂ ਦੀ ਘਰ ਵਾਲੀ ਨੇ ਵੀ, ਮੈਡਮ ਸੁਨੀਤਾ ਕੇਜਰੀਵਾਲ,
ਉਹਨਾਂ ਨੇ ਵੀ ਬਹੁਤ ਵੱਡਾ ਅਹੁਦਾ ਛੱਡਿਆ।
ਦੋਨੋਂ IRS ਅਫਸਰ ਸੀ, ਇਨਕਮ ਟੈਕਸ ਕਮਿਸ਼ਨਰ ਸੀ ਦੋਨੋਂ। ਚਾਹੁੰਦੇ ਤਾਂ ਕਰੋੜਾਂ ਰੁਪਈਆ
ਕਮਾ ਸਕਦੇ ਸੀ, ਪਰ ਉਹਨਾਂ ਨੇ ਦੇਸ਼ ਲਈ ਛੱਡਿਆ, ਆਪਣਾ ਸਾਰਾ ਕੁਝ ਨਿਛਾਵਰ ਕੀਤਾ ਕਿ ਦੇਸ਼ ਦੇ ਵਿੱਚ ਸਭ ਕੁਝ ਸਹੀ ਨਹੀਂ ਚੱਲ ਰਿਹਾ, ਆਓ ਇਕੱਠੇ ਹੋ ਕੇ ਲੋਕਾਂ ਨੂੰ ਵੀ ਇਕੱਠੇ ਕਰਕੇ ਸ਼ਹੀਦਾਂ ਦੇ ਸੁਪਨਿਆਂ ਦੀ ਜਿਹੜੀ ਆਜ਼ਾਦੀ ਹੈ ਉਹ ਘਰਾਂ ਤੱਕ ਨਹੀਂ ਪਹੁੰਚੀ ਆਮ ਲੋਕਾਂ ਦੇ, ਇਹਨੂੰ ਘਰਾਂ ਤੱਕ ਪਹੁੰਚਾਉਣ ਲਈ ਐਫਰਟ ਕਰੀਏ, ਕੋਸ਼ਿਸ਼ਾਂ ਕਰੀਏ। ਆਹੀ ਗਲਤੀ ਕੀਤੀ ਹੈ।
ਪਹਿਲਾਂ ਤਾਂ ਇਹਨਾਂ ਨੂੰ ਇਹ ਗਲਤਫਹਿਮੀ ਰਹੀ, ਇਹ ਕਹਿੰਦੇ ਰਹੇ सड़क पर कानून नहीं बनेंगे, ये भूख हड़ताल करके, ये अनशन करके, ये नारे लगा के कानून नहीं बनेंगे, हिम्मत है तो जीत कर आइए। ਮਜਬੂਰੀ 'ਚ ਪਾਰਟੀ ਬਣਾਉਣੀ ਪੈ ਗਈ। ਪਾਰਟੀ ਜਿੱਤ ਕੇ ਆ ਗਈ, ਜਿਹੜੇ ਕਹਿੰਦੇ ਸੀ ਜੀਤ ਕਰ ਆਈਏ, ਉਹ ਹਾਰ ਗਏ। ਤਾਂ ਫਿਰ ਹੁਣ ਡਰ ਇਹ ਹੋ ਗਿਆ ਵੀ ਇਹ ਤਾਂ ਜਿੱਤਣ ਲੱਗ ਗਏ, ਇਹਨਾਂ ਨੂੰ ਤਾਂ ਲੋਕ ਪਸੰਦ ਕਰਨ ਲੱਗ ਗਏ। 10 ਸਾਲਾਂ ਦੇ ਵਿੱਚ ਪਾਰਟੀ ਨੇ ਦੋ ਸਟੇਟਾਂ 'ਚ ਸਰਕਾਰ ਬਣਾ ਲਈ। ਐਮਸੀਡੀ ਦੇ ਵਿੱਚ ਬਹੁਮਤ ਹੈ ਦਿੱਲੀ ਦੇ ਵਿੱਚ, ਉਹ ਵੀ ਸਰਕਾਰ ਦੇ ਬਰਾਬਰ ਹੀ ਹੁੰਦਾ। ਗੁਜਰਾਤ 'ਚ ਐਮਐਲਏ ਨੇ, ਗੋਆ 'ਚ ਐਮਐਲਏ ਨੇ, ਚੰਡੀਗੜ੍ਹ ਦਾ ਮੇਅਰ ਸਾਡਾ, 10 ਰਾਜ ਸਭਾ ਦੇ ਮੈਂਬਰ ਨੇ। ਤਾਂ ਫਿਰ ਇਹ ਡਰ ਗਏ, ਕਹਿੰਦੇ ਯਾਰ ਇੰਨਾ ਛੇਤੀ, ਇੰਨਾ ਕੁਇਕਲੀ, ਇੰਨੀ ਤੇਜ਼ੀ ਨਾਲ ਤਾਂ ਕੋਈ ਪਾਰਟੀ ਫੈਲੀ ਹੋਈ ਨਹੀਂ, ਇਹ ਤਾਂ ਆਪਣੇ ਲਈ ਬਹੁਤ ਵੱਡਾ ਖਤਰਾ ਬਣ ਗਏ। 1958 ਚ ਜਨਸੰਘ ਬਣਿਆ ਸੀ, ਜਿਹਨੂੰ ਭਾਜਪਾ ਕਹਿੰਦੇ ਅੱਜ। 1984 ਚ ਦੋ ਸੀਟਾਂ ਆਈਆਂ ਸੀ 26 ਸਾਲਾਂ ਬਾਅਦ। 1885 ਚ ਕਾਂਗਰਸ ਬਣੀ ਸੀ। 1930 ਚ ਕੌਂਸਲਰ ਜਿੱਤਿਆ ਸੀ ਇੱਕ, 45 ਸਾਲਾਂ ਬਾਅਦ। ਇੱਥੇ 10 ਸਾਲਾਂ 'ਚ ਨੈਸ਼ਨਲ ਪਾਰਟੀ ਬਣਾਈ ਬੈਠੇ ਆ। ਆਹੀ ਡਰ ਖਾਈ ਜਾਂਦਾ ਇਹਨਾਂ ਨੂੰ, ਆਹੀ ਹਊਆ। ਪਾਣੀ ਦੇ। ਇਸੇ ਡਰ ਕਰਕੇ ਇਹਨਾਂ ਨੇ ਫਿਰ ਹੁਣ ਤਰੀਕਾ ਕੱਢਿਆ ਕਿ ਐਂ ਕਰੋ, ਜਿਹੜੇ ਜਿਹੜੇ ਵੀ ਖੇਤਰੀ ਜਾਂ ਨੈਸ਼ਨਲ ਲੈਵਲ ਦੇ ਲੀਡਰ ਨੇ, ਜਿਹੜੇ ਬੋਲਦੇ ਨੇ, ਉਹਨਾਂ ਤੇ ਛਾਪੇ ਮਰਵਾਓ, ਉਹਨਾਂ ਨੂੰ ਅੰਦਰ ਕਰੋ, ਆਵਾਜ਼ਾਂ ਬੰਦ ਕਰ ਦਿਓ ਤੇ ਬਸ ਕੱਲਾ ਮੋਦੀ ਮੋਦੀ ਐਂ ਆਵੇ ਬਸ। ਮੇਰੇ ਬਹੁਤ ਸਾਰੇ ਦੋਸਤ ਮਿੱਤਰ ਬੈਠੇ ਨੇ, ਪੰਜਾਬੀ ਭਰਾ। ਭਰਾਵੋ, ਮੈਨੂੰ ਇਹ ਦੱਸ ਦਿਓ, ਗੁਲਦਸਤੇ ਦੇ ਵਿੱਚ ਇੱਕੋ ਰੰਗ ਦੇ ਫੁੱਲ ਹੋਣ ਤਾਂ ਤੁਸੀਂ ਗੁਲਦਸਤਾ ਕਿੰਨੀ ਕੁ ਵਾਰ ਦੇਖ ਸਕੋਗੇ?
ਇੱਕ ਵਾਰੀ ਦੋ ਵਾਰੀ ਦੇਖ ਲਓਗੇ, ਇੱਕੋ ਰੰਗ ਦੇ ਫੁੱਲ ਨੇ, ਇੱਕੋ ਜਿਹੀ ਉਹਨਾਂ ਚੋਂ ਮਹਿਕ ਜਾਂ ਸੁਗੰਧ ਆਉਂਦੀ ਹੈ। ਗੁਲਦਸਤਾ ਉਹਨੂੰ ਕਹਿੰਦੇ ਨੇ ਜਿਹਦੇ ਵਿੱਚ ਭਾਂਤ ਭਾਂਤ ਦੇ ਫੁੱਲ ਹੋਣ, ਹਰ ਫੁੱਲ ਦਾ ਆਪਣਾ ਰੰਗ ਹੋਵੇ ਤੇ ਹਰ ਫੁੱਲ ਦੀ ਆਪਣੀ ਸੁਗੰਧ ਹੋਵੇ। ਸਾਡਾ ਦੇਸ਼ ਇੱਕ ਗੁਲਦਸਤਾ ਹੈ ਭਾਂਤ ਭਾਂਤ ਦੇ ਫੁੱਲਾਂ ਦਾ। ਇਹ ਕਹਿੰਦੇ ਨਹੀਂ, ਕੱਲੇ ਇੱਕੋ ਰੰਗ ਦੇ ਗੁਲਦਸਤਾ ਬਣਾਉਣਾ ਬਸ, ਬਾਕੀ ਸਾਰੇ ਫੁੱਲਾਂ ਨੂੰ ਜਾਂ ਤਾਂ ਮਧੋਲ ਦੋ, ਜਾਂ ਉਹਨਾਂ ਫੁੱਲਾਂ ਨੂੰ ਟਾਹਣੀਆਂ ਤੋਂ ਤੋੜ ਦੋ, ਜਾਂ ਉਹਨਾਂ ਫੁੱਲਾਂ ਦੇ ਬੂਟਿਆਂ ਨੂੰ ਮੁਰਝਾ ਲੈਣ ਦੋ। ਇਹ ਐਂ ਕਹਿੰਦੇ ਨੇ। ਆਮ ਆਦਮੀ ਪਾਰਟੀ ਦਾ ਜਿਹੜਾ ਬੂਟਾ ਹੈ, ਇਹ ਸਾਰੇ ਦੇਸ਼ 'ਚ ਮਹਿਕ ਵੰਡ ਰਿਹਾ ਇਮਾਨਦਾਰੀ ਦੀ, ਪਾਰਦਰਸ਼ਤਾ ਦੀ ਰਾਜਨੀਤੀ ਦੀ, ਕੰਮ ਦੀ ਰਾਜਨੀਤੀ ਦੀ, ਗਰੀਬਾਂ ਦੇ ਕੰਮ ਆਉਣ ਦੀ ਰਾਜਨੀਤੀ ਦੀ। ਬਸ ਆਹੀ ਦੁੱਖ ਹੈ ਇਹਨਾਂ ਨੂੰ,
ਕਿਉਂਕਿ ਜਿਹੜਾ ਇਹਨਾਂ ਵਾਲਾ ਗੁਲਦਸਤਾ ਹੈ ਉਹ ਤਾਂ ਬਹੁਤ ਮਹਿੰਗੇ ਫੁੱਲਾਂ ਵਾਲਾ ਗੁਲਦਸਤਾ ਹੈ ਜੀ। ਉਹਨਾਂ ਨੂੰ ਤਾਂ ਸਾਰੇ ਹੀ ਫੁੱਲ ਵੇਚਤੇ ਦੇਸ਼ ਦੇ, ਤੇਲ ਵੇਚਤਾ, ਰੇਲ ਵੇਚਤੀ, ਭੇਲ ਵੇਚਤਾ, LIC ਵੇਚਤੀ,
ਵੇਚੀ ਜਾਂਦੇ ਉਹਨਾਂ ਨੂੰ।
ਸੋ ਨਹੀਂ ਚਾਹੁੰਦੇ ਕਿ ਕੋਈ ਆਵਾਜ਼ ਇਹੋ ਜਿਹੀ ਹੋਵੇ ਜਿਹੜੀ ਸਾਡੀ ਆਵਾਜ਼ ਨੂੰ ਰੋਕਦੀ ਹੋਵੇ। ਅਰਵਿੰਦ ਕੇਜਰੀਵਾਲ ਦੀ ਆਵਾਜ਼ ਐਸੀ ਜਿਹੜੀ ਸਾਰੇ ਦੇਸ਼ 'ਚ ਫੈਲਦੀ ਸੀ। ਜਦੋਂ ਬੋਲਦੇ ਸੀ ਸੱਚ ਬੋਲਦੇ ਸੀ, ਅੱਜ ਵੀ ਜਦੋਂ ਬੋਲਦੇ ਆ ਸੱਚ ਬੋਲਦੇ ਆ। ਅਸੀਂ ਉਹਨਾਂ ਦੇ ਸਿਪਾਹੀ ਆ। ਨਹੀਂ ਸਾਨੂੰ ਕਿਹਨੇ ਪੁੱਛਣਾ ਸੀ? ਇੱਥੇ MLA, ਮੰਤਰੀ, ਚੇਅਰਮੈਨ ਬਣੇ ਬੈਠੇ ਆ, ਕਾਹਦੇ ਵਾਸਤੇ, ਕਿਉਂ ਬਣੇ ਬੈਠੇ ਆ? ਕਿਉਂਕਿ ਅਰਵਿੰਦ ਕੇਜਰੀਵਾਲ ਨੇ ਇੱਕ ਬੂਟਾ ਲਾਇਆ ਕਿ ਆਮ ਲੋਕਾਂ ਦੇ ਘਰਾਂ ਨੂੰ ਵੀ ਕਿਹਾ ਕਿ ਉਹਨਾਂ ਦੇ ਧੀਆਂ ਪੁੱਤ ਵੀ ਆਓ ਬਾਹਰ। ਆਪਾਂ ਨੂੰ ਕਿਹੜਾ ਚੇਅਰਮੈਨੀ ਵਾਲੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ, ਆਪਾਂ ਨੂੰ ਕਿਹੜਾ ਹਰਾ ਪੈਨ ਚਲਾਉਣਾ ਨਹੀਂ ਆਉਂਦਾ, ਆਪਾਂ ਨੂੰ ਕਿਹੜਾ ਲੋਕਾਂ ਦੇ ਕੰਮ ਨਹੀਂ ਕਰਾਉਣੇ ਆਉਂਦੇ। ਉਹੀ ਖਜ਼ਾਨਾ ਹੈ, ਉਹੀ ਤਾਰਾਂ ਨੇ, ਉਹੀ ਗ੍ਰਿਡ ਨੇ, ਉਹੀ ਬੱਲਬ ਨੇ, ਉਹੀ ਜੈਂਪਰ ਨੇ, ਉਹੀ ਟਰਾਂਸਫਾਰਮਰ ਨੇ। ਹੁਣ ਬਿਜਲੀ ਕਿਵੇਂ ਆਈ ਜਾਂਦੀ ਹੈ 24 ਘੰਟੇ? ਹੁਣ ਕਿਵੇਂ ਨੌਕਰੀਆਂ ਮਿਲੀ ਜਾਂਦੀਆਂ ਲੋਕਾਂ ਨੂੰ? ਹੁਣ ਕਿਵੇਂ ਸੜਕਾਂ ਤੇ SSF ਦੇ ਰੂਪ 'ਚ ਨਵੀਆਂ ਗੱਡੀਆਂ ਲੈ ਕੇ ਪੁਲਿਸ ਫਿਰ ਰਹੀ ਹੈ ਲੋਕਾਂ ਦੀਆਂ ਜਾਨਾਂ ਬਚਾਉਂਦੀ? ਹੁਣ ਕਿਵੇਂ ਤੀਰਥ ਯਾਤਰਾ ਸ਼ੁਰੂ ਹੋ ਗਈ? ਹੁਣ ਕਿਵੇਂ ਘਰ ਘਰ ਰਾਸ਼ਨ ਆ ਗਏ? ਹੁਣ ਕਿਵੇਂ ਪ੍ਰਾਈਵੇਟ ਥਰਮਲ ਪਲਾਂਟ ਖਰੀਦਣ ਲੱਗ ਗਈ ਸਰਕਾਰ? ਹੁਣ ਕਿਵੇਂ ਟਾਟਾ ਵਰਗੇ, ਸਨਾਤਨ ਟੈਕਸਟਾਈਲ ਵਰਗੇ ਵੱਡੇ ਵੱਡੇ ਦੇਸ਼ ਦੇ ਉਦਯੋਗਿਕ ਘਰਾਣੇ ਆਪਣੀਆਂ ਆਪਣੀਆਂ ਫੈਕਟਰੀਆਂ ਜਿਹੜੀਆਂ ਪੰਜਾਬ 'ਚ ਲੈ ਕੇ ਆਉਣ ਲੱਗ ਗਏ? ਕੀ ਬਦਲ ਗਿਆ? ਕੁਝ ਨਹੀਂ ਬਦਲਿਆ, ਨੀਅਤ ਬਦਲੀ ਹੈ ਬਸ, ਨੀਅਤ
ਸਾਫ਼ ਹੈ ਬਸ, ਆਹੀ ਫਰਕ ਹੈ ਬਸ।
ਸੋ ਇਹਨਾਂ ਨੂੰ ਲੱਗਦਾ ਅਰਵਿੰਦ ਕੇਜਰੀਵਾਲ ਨੂੰ ਅਸੀਂ ਜੇਲ੍ਹ ਦੇ ਵਿੱਚ ਕਰਕੇ ਉਹਨਾਂ ਦੀ ਆਵਾਜ਼ ਦੱਬ ਦਾਂਗੇ। ਅਰਵਿੰਦ ਕੇਜਰੀਵਾਲ ਇੱਕ ਵਿਅਕਤੀ ਨਹੀਂ ਹੈਗਾ, ਅਰਵਿੰਦ ਕੇਜਰੀਵਾਲ ਇੱਕ ਸੋਚ ਹੈ। ਅਰਵਿੰਦ ਕੇਜਰੀਵਾਲ ਨੂੰ ਤਾਂ ਫੜ ਲਓਗੇ, ਗ੍ਰਿਫਤਾਰ ਕਰ ਲਓਗੇ, ਪਰ ਉਹਦੀ ਸੋਚ ਨੂੰ ਕਿਵੇਂ ਕੈਦ ਕਰੋਗੇ? ਜਿਹੜੇ ਦੇਸ਼ ਦੇ ਵਿੱਚ ਲੱਖਾਂ ਕਰੋੜਾਂ ਕੇਜਰੀਵਾਲ ਪੈਦਾ ਹੋ ਗਏ, ਉਹਨਾਂ ਦਾ ਕੀ ਕਰੋਗੇ ਫਿਰ?
ਹੁਣ ਡਰੇ ਪਏ ਨੇ ਵੀ ਆਹ ਕੀ ਪੰਗਾ ਲੈ ਲਿਆ, ਡੂਮਣੇ 'ਚ ਡਲਾ ਮਾਰ ਲਿਆ। ਕਿਉਂਕਿ ਪਹਿਲਾਂ ਇਹਨਾਂ ਨੇ ਉਧਰ ਡਰਾ ਡਰੂ ਲਏ, ਪਰ ਅਸੀਂ ਡਰਨ ਡੁਰਨ ਵਾਲੇ ਹੈ ਨਹੀਂ। ਅਸੀਂ ਤਾਂ ਸਿਰ ਤੇ ਕੱਫਣ ਬੰਨ੍ਹ ਕੇ ਆਏ ਆ, ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡ ਕੇ ਆਏ ਆ ਜੀ। ਸਾਡਾ ਕੋਈ ਖਾਨਦਾਨੀ ਧੰਦਾ ਨਹੀਂ ਹੈਗਾ ਇਹ ਕਿ ਮੇਰਾ ਬਾਪੂ ਮੰਤਰੀ ਸੀ, ਮੈਨੂੰ ਵੀ ਐਮਐਲਏ ਬਣਨਾ ਹੀ ਪੈਣਾ, ਹੋਰ ਮੈਨੂੰ ਕੋਈ ਕੰਮ ਨਹੀਂ ਆਉਂਦਾ, ਮੈਂ ਤਾਂ ਇਹੀ ਬਣੂ। ਇਹ ਕੰਮ ਨਹੀਂ ਹੈਗਾ ਇੱਥੇ। ਅਸੀਂ ਸਾਰੇ ਨਾਨ ਪੋਲੀਟੀਕਲ ਬੈਕਗ੍ਰਾਉਂਡ ਚੋਂ ਆਏ ਆ, ਕਿਉਂਕਿ ਹਰੇਕ ਬੰਦਾ ਆਪਣਾ ਆਪਣਾ ਧੰਦਾ ਛੱਡ ਕੇ ਆਇਆ। ਕੋਈ ਵਕੀਲ ਸੀ, ਕੋਈ ਪੱਤਰਕਾਰ ਸੀ, ਕੋਈ ਕਲਾਕਾਰ ਸੀ,
ਛੱਡ ਕੇ ਆਏ। ਤੇ ਇਹਨਾਂ ਦਾ ਮਤਲਬ ਇਹ ਕਿ ਝੂਠ ਬੋਲ ਕੇ, ਧਰਮ ਦੀ ਰਾਜਨੀਤੀ ਕਰਕੇ, ਨਫ਼ਰਤ ਫੈਲਾ ਕੇ ਦੇਸ਼ ਨੂੰ ਜਿੱਤ ਲੈਣਗੇ।
ਵੀਰੋ, ਜਦੋਂ ਐਸੇ ਜਗ੍ਹਾ ਤੋਂ ਸਹੁੰ ਚੁੱਕੀ, ਐਸੇ ਸਟੇਜ ਤੋਂ 16 ਮਾਰਚ 2022 ਨੂੰ ਸਭ ਤੋਂ ਪਹਿਲਾ ਫੈਸਲਾ ਗੱਡੀ 'ਚ ਬਹਿ ਕੇ ਇਹੀ ਕੀਤਾ ਕਿ ਪੰਜਾਬ ਦੇ ਕਿਸੇ ਵੀ ਸਰਕਾਰੀ ਦਫ਼ਤਰ 'ਚ ਮੁੱਖ ਮੰਤਰੀ ਦੀ ਫੋਟੋ ਨਹੀਂ ਲੱਗੂਗੀ, ਉੱਥੇ ਸ਼ਹੀਦ ਆਜ਼ਮ ਭਗਤ ਸਿੰਘ ਤੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਫੋਟੋ ਲੱਗੂਗੀ ਬਸ। ਇੱਕ ਨੇ ਦੇਸ਼ ਲੈ ਕੇ ਦਿੱਤਾ, ਦੂਜੇ ਨੇ ਉਸ ਆਜ਼ਾਦੀ ਵਾਸਤੇ ਸਭ ਨੂੰ ਬਰਾਬਰਤਾ ਦਾ ਹੱਕ ਦੇਣ ਲਈ ਸੰਵਿਧਾਨ ਲਿਖ ਕੇ ਦਿੱਤਾ। ਅੱਜ ਦੋਨੋਂ ਖਤਰੇ 'ਚ ਨੇ। ਅੱਜ ਭਗਤ ਸਿੰਘ ਦੁਆਰਾ ਦਵਾਈ ਗਈ ਆਜ਼ਾਦੀ ਖਤਰੇ 'ਚ, ਅੱਜ ਡਾਕਟਰ ਸਾਹਿਬ ਦੁਆਰਾ ਲਿਖਿਆ ਹੋਇਆ ਸੰਵਿਧਾਨ ਖਤਰੇ 'ਚ। ਆਹ ਗੱਲ ਕਰਨ ਲਈ ਅਸੀਂ ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ। ਉਹ ਕੱਲ ਮੈਨੂੰ ਕਿਸੇ ਨੇ ਕਿਹਾ, ਕਹਿੰਦਾ ਜੀ ਇੰਨਾ ਕੁ ਪੁੱਛ ਲਿਓ, ਕਿਸੇ ਸਟੇਜ ਤੇ ਬੋਲਦੇ ਹੋ ਕਿ ਇੰਨਾ ਝੂਠ ਚੱਲ ਰਿਹਾ, ਇੰਨਾ ਝੂਠ ਚੱਲ ਰਿਹਾ, ਚਲੋ ਐਂ ਕਰੋ ਪ੍ਰਧਾਨ ਮੰਤਰੀ ਸਾਹਿਬ, ਜੇ ਤੁਸੀਂ ਆਪਣੀ ਡਿਗਰੀ ਨਹੀਂ ਦਿਖਾ ਸਕਦੇ ਵੀ ਤੁਸੀਂ ਇੰਨੇ ਪੜ੍ਹੇ ਹੋਏ ਹੋ, ਡਿਗਰੀ ਨਹੀਂ ਦਿਖਾਈ ਹਜੇ ਤੱਕ, ਚੱਲ ਜੇ ਡਿਗਰੀ ਨਹੀਂ ਦਿਖਾ ਸਕਦੇ, ਚਾਹ ਵਾਲੀ ਕੇਤਲੀ ਤਾਂ ਦਿਖਾ ਦਿਓ, ਜਿਹਦੇ ਵਿੱਚ ਚਾਹ ਵੇਚਦੇ ਰਹੇ ਹੋ, ਉਹ ਵੀ ਨਹੀਂ ਹੈਗੀ ਕਿਤੇ। ਹੱਦ ਹੈ ਝੂਠ ਦੀ। ਮਤਲਬ ਜੁਮਲੇ, ਉਹ ਕਰ ਦਿਆਂਗੇ, ਆਹ ਕਰ ਦਿਆਂਗੇ। ਅੱਛਾ, ਅਰਵਿੰਦ ਕੇਜਰੀਵਾਲ ਜੀ ਨੇ 2022 ਜਦੋਂ ਪ੍ਰਚਾਰ ਕੀਤਾ ਤੇ ਅਸੀਂ ਨਾਲ ਹੀ ਸੀ ਸਾਰੇ, ਅਸੀਂ ਗਰੰਟੀਆਂ ਲਫ਼ਜ਼ ਯੂਜ਼ ਕੀਤਾ ਕਿ ਤੁਹਾਨੂੰ ਗਰੰਟੀਆਂ ਦਿੰਨੇ ਆ ਅਸੀਂ। ਪਹਿਲੀ ਗਰੰਟੀ ਬਿਜਲੀ ਫ੍ਰੀ ਕਰਾਂਗੇ, ਦੂਜੀ ਗਰੰਟੀ ਨੌਕਰੀਆਂ ਦੇਵਾਂਗੇ, ਤੀਜੀ ਗਰੰਟੀ ਆਮ ਆਦਮੀ ਕਲੀਨਿਕ ਖੋਲੇ ਜਾਣਗੇ, ਚੌਥੀ ਗਰੰਟੀ ਸਕੂਲ ਸ਼ਾਨਦਾਰ ਬਣਾ ਦਾਂਗੇ, ਪੰਜਵੀਂ ਗਰੰਟੀ ਉਦਯੋਗਿਕ ਘਰਾਣਿਆਂ ਨੂੰ ਇੱਥੇ ਲੈ ਕੇ ਆਵਾਂਗੇ, ਸੱਤਵੀਂ ਗਰੰਟੀ ਰਾਸ਼ਨ ਤੁਹਾਡੇ ਘਰ ਘਰ ਮਿਲਿਆ ਕਰੂ, ਅੱਠਵੀਂ ਗਰੰਟੀ ਸਰਕਾਰ ਪਿੱਪਲਾਂ ਬੋਹੜਾਂ ਥੱਲੋਂ ਚੱਲੂਗੀ। ਇਸ ਤਰ੍ਹਾਂ ਗਰੰਟੀਆਂ ਦਿੰਦੇ ਸੀ ਅਸੀਂ। ਤੇ ਇਹ ਕੀ ਕਰਦੇ ਸੀ? ਘੋਸ਼ਣਾ ਪੱਤਰ, ਮੈਨੀਫੈਸਟੋ, ਸੰਕਲਪ ਪੱਤਰ। ਤੇ ਜਦੋਂ ਗਰੰਟੀਆਂ ਤੇ ਲੋਕ ਯਕੀਨ ਕਰਨ ਲੱਗ ਗਏ, ਪਹਿਲਾਂ ਦਿੱਲੀ 'ਚ ਤੇ ਫਿਰ ਪੰਜਾਬ 'ਚ ਗਰੰਟੀਆਂ ਪੂਰੀਆਂ ਹੋਣ ਲੱਗ ਗਈਆਂ, ਫਿਰ ਮੋਦੀ ਜੀ ਵੀ ਕਹਿੰਦੇ ਆਪਾਂ ਵੀ ਗਰੰਟੀਆਂ ਕਿਹਾ ਕਰਾਂਗੇ ਹੁਣ। ਕਹਿੰਦੇ ਆ ਨਾ ਹੁਣ ਗਰੰਟੀਆਂ। ਜਦੋਂ ਭਾਜਪਾ ਵਾਸਤੇ ਵੱਜਣ ਲੱਗੀਆਂ ਖਤਰੇ ਦੀਆਂ ਘੰਟੀਆਂ, ਉਦੋਂ ਉਹਨਾਂ ਨੂੰ ਯਾਦ ਆਈਆਂ ਫਿਰ ਕੇਜਰੀਵਾਲ ਦੀਆਂ ਗਰੰਟੀਆਂ। ਚਲੋ ਦੇ ਲਓ ਗਰੰਟੀਆਂ, ਪਰ ਪੂਰੀਆਂ ਤਾਂ ਕਰ ਦਿਓ। ਚਲ ਸਾਡੇ ਡਰ ਨਾਲ ਹੀ ਸਹੀ, ਲੋਕਾਂ ਦਾ ਕੰਮ ਹੀ ਬਣ ਜੇ ਕਿਵੇਂ ਨਾ ਕਿਵੇਂ। ਕਿਹਾ ਸੀ 2 ਕਰੋੜ ਨੌਕਰੀ ਹਰ ਸਾਲ ਦੇਵਾਂਗੇ, ਦੇਤੀ। ਕਿਹਾ ਸੀ 15 ਲੱਖ ਰੁਪਏ ਹਰੇਕ ਦੇ ਖਾਤੇ 'ਚ ਆ ਜਾਊਗਾ, ਆ ਗਿਆ। ਕਿਹਾ ਸੀ ਕਾਲਾ ਧਨ ਲੈ ਕੇ ਆਵਾਂਗੇ, ਲਿਆਂਦਾ। ਸਗੋਂ ਉਲਟਾ ਕੀਤਾ, ਦੇਸ਼ ਚੋਂ ਕਾਲਾ ਧਨ ਜਾ ਰਿਹਾ ਹੈ। ਔਰ ਮੋਦੀ ਜੀ ਹਰ ਰੋਜ਼ ਕਹਿੰਦੇ ਆ, ਉੱਤਰ 'ਚ ਜਾ ਕੇ ਕਹਿੰਦੇ ਆ, ਦੱਖਣ 'ਚ ਜਾ ਕੇ ਕਹਿੰਦੇ ਆ, ਪੱਛਮ 'ਚ ਜਾ ਕੇ ਕਹਿੰਦੇ ਆ, ਪੂਰਬ 'ਚ ਜਾ ਕੇ ਕਹਿੰਦੇ ਆ, भ्रष्टाचारियों को छोड़ूंगा नहीं। ਬਿਲਕੁਲ ਸਹੀ ਕਹਿੰਦੇ ਆ ਉਹ। ਉਹਨਾਂ ਦਾ ਕਹਿਣ ਦਾ ਮਤਲਬ ਹੈ कि देश में जो भी भ्रष्टाचारी है उसको छोड़ूंगा नहीं, उसको बीजेपी में शामिल कर लूंगा बस। ਵਾਸ਼ਿੰਗ ਮਸ਼ੀਨ ਹੈਗੀ ਇਹਨਾਂ ਕੋਲੇ, ਉਹ ਚ ਧੋ ਲੈਂਦੇ ਨੇ। ਉਹ ਤੋਂ ਬਾਅਦ ਕਹਿੰਦੇ ਹੁਣ ਤੂੰ ਠੀਕ ਹੋ ਗਿਆ ਬਸ। ਸੋ ਵੀਰੋ, ਸਭ ਤੋਂ ਵੱਡੇ ਘੁਟਾਲੇਬਾਜ਼, ਸਭ ਤੋਂ ਵੱਡੇ ਭ੍ਰਿਸ਼ਟਾਚਾਰੀ ਜਦੋਂ ਇਹ ਕਹਿਣ ਨਾ ਖਾਊਂਗਾ ਨਾ ਖਾਣੇ ਦੂੰਗਾ, ਤਾਂ ਫਿਰ ਦੁੱਖ ਹੁੰਦਾ ਹੈ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀਆਂ ਲਾਈਨਾਂ ਯਾਦ ਆਉਂਦੀਆਂ ਨੇ। ਜਦੋਂ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਉਹਨਾਂ ਨੇ ਲਿਖਿਆ ਇੱਕ ਸ਼ੇਰ, ਕਿਆ ਲੋਕ ਸੀ ਉਹ, ਕਿਆ ਦੇਸ਼ ਪ੍ਰਤੀ ਉਹਨਾਂ ਦਾ ਪਿਆਰ, ਕਿਆ ਛੋਟੀ ਜਿਹੀ ਉਮਰ ਦੇ ਵਿੱਚ ਗਿਆਨ।
ਭਗਤ ਸਿੰਘ ਜੀ ਨੇ ਲਿਖਿਆ, "इस कदर वाकिफ है मेरी कलम मेरे किरदार से", ਕਿ ਜਿਹੜੀ ਮੇਰੀ ਕਲਮ ਹੈ, ਉਹ ਮੇਰੇ ਸੁਭਾਅ ਨੂੰ ਇੰਨਾ ਜਾਣਦੀ ਹੈ। इस कदर वाकिफ है मेरी कलम मेरे किरदार से कि इश्क भी लिखना चाहता हूं तो इनकलाब लिखा जाता है।